ਐਸਸ ਸਤਿ ਸ੍ਰੀ ਅਕਾਲ ਤੁਹਾਡੇ ਸਾਰੇ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ੍ਰੀ ਅਕਾਲ ਇਹ ਜਿਹੜੀ ਸਾਡੇ ਪੰਜਾਬ ਸੂਬੇ ਵਿੱਚ ਅਸੀਂ ਇਨਵੈਸਟਮੈਂਟਸ ਨਵੀਆਂ ਆ ਰਹੀਆਂ ਉਸ ਲੜੀ ਵਿੱਚ ਅੱਜ ਅਸੀਂ ਇੱਕ ਬੜੀ ਵੱਡੀ ਇਨਵੈਸਟਮੈਂਟ ਅਨਾਉਂਸ ਕਰਨ ਜਾ ਰਹੇ ਹਾਂ ਇਨਫੋਸਿਸ ਲਿਮਿਟਿਡ ਮੋਹਾਲੀ ਵਿੱਚ 300 ਕਰੋੜ ਦੇ ਨਾਲ ਨਵਾਂ ਕੈਂਪਸ ਬਣਾਉਣ ਜਾ ਰਹੇ ਹੈ 30 ਏਕੜ ਦੇ ਉੱਤੇ ਹੈਗਾ ਔਰ ਜਿਹੜਾ ਪਹਿਲਾ ਫੇਸ ਹੈ ਉਹਦੇ ਵਿੱਚ 3 ਲੱਖ ਸਕੁਅਰ ਫੀਟ ਹੋਏਗਾ ਕੰਸਟਰਕਟਿਡ ਏਰੀਆ ਜਿਹਦੇ ਵਿੱਚ 2500 ਜੌਬਸ ਹੋਣਗੀਆਂ ਸਾਰੀਆਂ ਹਾਈ ਪੇਡ ਜੌਬਸ ਹੈ ਔਰ 210 ਇਨਡਾਇਰੈਕਟ ਏਮਪਲੋਇਮੈਂਟ ਹੋਏਗੀ ਔਰ 2500 ਦੀ ਡਾਇਰੈਕਟ ਏਮਪਲੋਇਮੈਂਟ ਹੋਏਗੀ ਮੇਰੇ ਲੈਫਟ ਤੇ ਡਾਕਟਰ ਸ਼ਮੀਰ ਗੋਇਲ ਜੀ ਬੈਠੇ ਆ ਕਿ ਹੈਡ ਇਹ ਮੋਹਾਲੀ ਜਿਹੜਾ ਇਨਫੋਸਿਸ ਦਾ ਹੈਗਾ ਉਹਨੂੰ ਹੈਡ ਕਰਦੇ ਆ ਔਰ ਉਹਨਾਂ ਦੇ ਨਾਲ ਅਮੋਲ ਰਮੇਸ਼ ਕੁਲਕਰਨੀ ਜੀ ਬੈਠੇ ਆ ਕਿ ਇਹ ਰੀਜਨਲ ਹੈਡ ਇਨਫਰਾਸਟ੍ਰਕਚਰ ਹੈ ਮਤਲਬ ਇਹ ਹੈ ਕਿ ਜਦੋਂ ਤੱਕ ਕੰਸਟ੍ਰਕਸ਼ਨ ਹੋਣੀ ਹੈ ਸੈਂਟਰ ਬੰਨਣਾ ਹੈ ਉਦੋਂ ਤੱਕ ਤੁਲ ਕਰਨੀ ਜੀ ਦੇਖਣਗੇ ਉਸ ਤੋਂ ਬਾਅਦ ਉਹਨੂੰ ਭਰਨਾ ਕਿਸ ਤਰ੍ਹਾਂ ਐਮਪਲੋਇਜ਼ ਕਿਸ ਤਰ੍ਹਾਂ ਲਿਆਣੇ ਔਰ ਕੀ ਕਰਨਾ ਉਹ ਗੋਇਲ ਸਾਹਿਬ ਦੇਖਣਗੇ ਮੇਰੇ ਰਾਈਟ ਤੇ ਤੁਸੀਂ ਸਾਰੇ ਜਾਣਦੇ ਹੀ ਹੋ ਹਮੇ ਦਾਖਾ ਜੀ ਸਾਡੇ ਸੀਈਓ ਤੇ ਸੀਮਾ ਬਰਸਲ ਜੀ ਸਾਡੇ ਵਾਈਸ ਚੇਅਰ ਪਰਸਨ ਪੰਜਾਬ ਡਵੈਲਪਮੈਂਟ ਕਾਉਂਸਲ ਹੈਗੇ ਹਨ ਇਹ ਜਿਹੜਾ ਮਾਰਗਦਰਸ਼ਨ ਸਾਨੂੰ ਸਾਡੇ ਨੈਸ਼ਨਲ ਕਨਵੀਨੈਂਸ ਆਫ ਅਰਵਿੰਦ ਕੇਜਰੀਵਾਲ ਜੀ ਨੇ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਿਖਾ ਰਹੇ ਆ ਰੈਗੂਲਰਲੀ ਉਹਦੇ ਵਿੱਚ ਜਿਹੜੀ ਇਨਵੈਸਟਮੈਂਟ ਦੀ ਲੜੀ ਆ ਉਹ ਲਗਾਤਾਰ ਲੱਗੀ ਹੋਈ ਹੈ ਔਰ ਅਸੀਂ ਪੰਜਾਬ ਇਨਵੈਸਟ ਜਿਹੜੇ ਇਸ ਅਪਰੂਵਲ ਦੇ ਰਹੇ ਆ 45 ਦਿਨਾਂ ਵਿੱਚ ਪਿਛਲੇ 3 ਮਹੀਨਿਆਂ ਵਿੱਚ ਕਿ ਜਿਹੜਾ ਪ੍ਰੋਸੈਸ ਚਾਲੂ ਕੀਤਾ ਇਹ ਲੋਕਾਂ ਨੂੰ ਵਾਕਈ 45 ਦਿਨਾਂ ਚ ਅਪਰੂਵਲ ਮਿਲ ਰਹੇ ਆ ਔਰ ਉਹਦੀ ਮਾਊਥ ਟੂ ਮਾਊਥ ਪਬਲਿਸਿਟੀ ਇੰਨੀ ਹੋ ਰਹੀ ਹੈ ਕਿ ਸਾਨੂੰ ਖੁਸ਼ੀ ਨਾਲ ਦੱਸਣਾ ਪੈ ਰਿਹਾ ਕਿ ਇਨਵੈਸਟਰ ਆ ਪਾ ਰਹੇ ਜੀ ਕਿ ਅਸੀਂ ਹੁਣ ਪੰਜਾਬ ਚ ਇਨਵੈਸਟ ਕਰਨਾ ਕੱਲ ਤੁਹਾਨੂੰ ਮੈਂ ਸਾਰਿਆਂ ਨੂੰ ਦੱਸਿਆ ਸੀ ਰਾਈਟ ਟੂ ਬਿਜ਼ਨਸ ਐਕਟ ਵੀ ਸਾਡਾ ਆ ਗਿਆ ਹੈ ਜਿਹੜਾ ਕਿ ਅਸੀਂ ਐਕਸਪੈਂਡ ਕਰਤਾ 25 ਕਰੋੜ ਤੋਂ 150 ਕਰੋੜ ਦੇ 150 ਕਰੋੜ ਤੋਂ ਵੀ ਉੱਪਰ ਕੋਈ ਇੰਡਸਟਰੀ ਆਂਦੀ ਹੈ ਉਹ ਵੀ ਅਸੀਂ ਉਹਦੇ ਚ ਕਵਰ ਕਰ ਲਾਂਗੇ ਪਰ ਉਹ ਜਿਹੜੀ ਹੁਣ ਪਾਵਰ ਹੈ ਉਹ ਇੰਡਸਟਰੀ ਡਿਪਾਰਟਮੈਂਟ ਕੋਲੀ ਹੋ ਜਾਏਗੀ ਉਹਦਾ ਡਿਸੀਜਨ ਲੈਣ ਲਈ ਇਹ ਐਨਫੋਸਰਲੇ ਮੁਹੱਲੇ ਵਿੱਚ 2017 ਤੋਂ ਇਹਨਾਂ ਦੀ ਪ੍ਰੈਜ਼ੈਂਸ ਹੈ ਸੋ ਤੇ ਹੁਣ ਇਹਦੇ ਚ ਐਕਸਪੈਂਡ ਕਰ ਰਹੇ ਆ ਇਹ ਪਹਿਲੇ ਫੇਸ ਚ 3 ਲੱਖ ਸਕੁਅਰ ਫੀਟ ਆਏਗਾ ਪਰ ਜਿਹੜਾ ਇਹਨਾਂ ਦਾ ਨੈਕਸਟ ਫੇਸ ਹੈ ਸੈਕੰਡ ਫੇਸ ਜਦੋਂ ਇਹ ਕੰਪਲੀਟ ਹੋ ਜਾਏਗਾ 4.80 ਲੱਖ ਅ ਸਕੁਅਰ ਫੀਟ ਇਹ ਹੋਰ ਲੈ ਕੇ ਆਣਗੇ ਹੁਣ ਮੈਂ ਇਸ ਪ੍ਰੋਜੈਕਟ ਬਾਰੇ ਫਰਦਰ ਡਿਟੇਲਸ ਲਈ ਗੋਇਲ ਸਾਹਿਬ ਨੂੰ ਕਹੂੰਗਾ ਜਿਹੜੇ ਕਿ ਮੁਹੱਲੇ ਦੇ ਹੈੱਡ ਹੈ ਹੋਰ ਇਨਫੋਰਮੇਸ਼ਨ ਤੁਹਾਨੂੰ ਆਪਣੀ ਕੰਪਨੀ ਬਾਰੇ ਪੰਜਾਬ ਨਾਲ ਐਕਸਪੀਰੀਅੰਸ ਬਾਰੇ ਔਰ ਇਸ ਪ੍ਰੋਜੈਕਟ ਬਾਰੇ ਦੱਸਣਗੇ ਮੈਂ ਇਸ ਮੌਕੇ ਤੇ ਪੰਜਾਬ ਗਵਰਨਮੈਂਟ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹਨਾ ਇਹ ਪ੍ਰੋਜੈਕਟ ਦੀ ਗੱਲਬਾਤ ਕਾਫੀ ਸਮੇਂ ਤੋਂ ਚੱਲ ਰਹੀ ਸੀ ਤੇ ਅਸੀਂ ਪੰਜਾਬ ਗਵਰਨਮੈਂਟ ਤੋਂ ਬਹੁਤ ਚੰਗਾ ਸਾਨੂੰ ਸਪੋਰਟ ਮਿਲੇ ਹੈ ਸਾਡੇ ਸਾਰੇ ਅਪਰੂਵਲਸ ਤੇ ਹੋਰ ਬਹੁਤ ਚੰਗੀ ਤਰ੍ਹਾਂ ਆ ਰਹੇ ਹੈ ਅਸੀਂ ਇਸ ਰੀਜਨ ਤੋਂ ਕਾਫੀ ਸਮੇਂ ਤੋਂ ਪਹਿਲਾਂ ਤੋਂ ਵੀ ਆ ਤੇ ਮੈਨੂੰ ਖੁਸ਼ੀ ਹੈ ਕਿ ਅਸੀਂ ਹੁਣ ਇਸ ਰੀਜਨ ਚ ਆਪਣੀ ਪ੍ਰੈਜ਼ੈਂਸ ਹੋਰ ਐਕਸਪੈਂਡ ਕਰ ਰਹੇ ਹਾਂ ਇਸ ਮੌਕੇ ਤੇ ਮੈਂ ਮਿਨਿਸਟਰ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹਨਾ ਤੇ ਅਸੀਂ ਆਪਣੀ ਪੰਜਾਬ ਚ ਪ੍ਰੈਜ਼ੈਂਸ ਅਸੀਂ ਇਸ ਏਰੀਆ ਚ ਪਹਿਲਾਂ ਵੀ ਹਾਇਰ ਕਰਦੇ ਰਹੇ ਹਾਂ ਸ਼ੁਰੂ ਤੋਂ ਹੀ ਤੇ ਹੁਣ ਆਪਣੀ ਪ੍ਰੈਜ਼ੈਂਸ ਨੂੰ ਹੋਰ ਵਧਾਣ ਦੀ ਸਾਨੂੰ ਬਹੁਤ ਖੁਸ਼ੀ ਹੈ